ਕੌਣ ਸੀਗੇ? ਅਸੀਂ ਪੰਜ ਬੰਦੇ ਸ਼ੁਰੂ ਹੋਏ ਸੀ। ਤਖਤ ਸ੍ਰੀ ਦਮਦਮਾ ਸਾਹਿਬ ਸਤਾ- ਤਲਵੰਡੀ ਸਾਬੋ ਕਲਗੀਧਰ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ, ਸਾਡੇ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸੀ। ਪੰਜ ਸਿੰਘ ਸੀਗੇ ਪਹਿਲੇ ਦਿਨ ਤੇ ਗੁਰੂ ਸਾਹਿਬ ਨੇ ਕਾਫਲਾ ਬਣਾ ਦਿੱਤਾ। ਇਹ ਮੈਂ ਕਹੂੰਗਾ ਅਸੀਂ ਵਡਿਆਈ ਕਰੀਏ, ਜਿੱਤ ਅਕਾਲ ਪੁਰਖ ਦੀ ਜਿੱਤ ਆ, ਪ੍ਰਮਾਤਮਾ ਆਪ ਸਹਾਈ ਹੋ ਰਿਹਾ, ਉਹ ਹੀ ਵਸਿਆ ਸਾਰੇ ਲੋਕਾਂ ਦੇ ਵਿੱਚ ਤੇ ਸਾਡੇ ਕੋਲ ਤਾਂ ਕਿਸੇ ਪਿੰਡ 'ਚ ਕੋਈ ਵਰਕਰ ਵੀ ਨਹੀਂ ਸੀ ਜੀ। ਆਪਣਾ ਅੱਜ ਕਿਸਾਨ ਅੱਜ ਬਾਰਡਰਾਂ ਤੇ ਬੈਠਾ, ਮਜ਼ਦੂਰ ਦੁਖੀ ਆ, ਦੁਕਾਨਦਾਰ ਦੁਖੀ ਆ, ਉਹਨਾਂ ਦੀ ਆਵਾਜ਼ ਪਾਰਲੀਮੈਂਟ 'ਚ ਪਹੁੰਚਾਵਾਂਗੇ, ਪਾਰਲੀਮੈਂਟ 'ਚ ਚੱਕਾਂਗੇ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, Punjab ਦੇ ਮਸਲੇ ਜਿਹੜੇ ਜਿਉਂ ਦੀ ਤਿਉਂ ਖੜ੍ਹੇ ਆ, ਆਨੰਦਪੁਰ ਦਾ ਮਤਾ ਉੱਨੀ ਸੌ ਸੰਤਾਲੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ, ਵੱਧ ਅਧਿਕਾਰ ਦਿੱਤੇ ਜਾਣ Punjab ਨੂੰ। Punjab ਦੀ ਰਾਜਧਾਨੀ ਜਿਹੜੀ ਚੰਡੀਗੜ੍ਹ ਆ, Punjab ਨੂੰ ਅੱਜ ਤੱਕ ਜਿਹੜਾ ਇੱਕੋ ਇੱਕ ਸੂਬਾ, ਉਹਦੀ ਉਹਦੀ ਰਾਜਧਾਨੀ ਨਹੀਂ ਮਿਲੀ। ਸਾਡਾ ਤਿੰਨ ਲੱਖ ਨੌਜਵਾਨ ਹਰੇਕ ਸਾਲ ਵਿਦੇਸ਼ਾਂ ਨੂੰ ਜਾ ਰਿਹਾ, ਇੱਥੇ ਕੋਈ ਰੁਜ਼ਗਾਰ ਦਾ ਪ੍ਰਬੰਧ ਹੀ ਨਹੀਂ ਕੀਤਾ। ਦਲੇਰ ਸਿੰਘ ਰੋਡ, ਪ੍ਰਧਾਨ All India Sikh Student Federation. Sarabjit Singh ji Khalsa ਸੁਪੁੱਤਰ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸੱਚਖੰਡ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਿਆ। ਅੱਜ ਵਾਕਈ ਲੋਕ ਸਭਾ ਹਲਕਾ ਫਰੀਦਕੋਟ ਦੇ ਲੋਕਾਂ ਨੇ ਸਿਜਦਾ ਕੀਤਾ ਸ਼ਹੀਦ ਭਾਈ ਬੇਅੰਤ ਸਿੰਘ ਦੀ ਕੁਰਬਾਨੀ ਨੂੰ। ਇਹ ਜਿੱਤ ਅਸੀਂ ਅਕਾਲ ਪੁਰਖ ਦੀ ਜਿੱਤ ਮੰਨ ਰਹੇ ਹਾਂ, ਸਰਬੱਤ ਖਾਲਸਾ ਪੰਥ ਦੀ ਜਿੱਤ ਮੰਨ ਰਹੇ ਹਾਂ, ਪੰਜਾਬੀ ਲੋਕਾਂ ਦੀ ਜਿੱਤ ਮੰਨ ਰਹੇ ਹਾਂ। ਜਿਹੜੇ ਵੀ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਸੱਚਖੰਡ ਹਰਿਮੰਦਰ ਸਾਹਿਬ ਨੂੰ ਨਤਮਸਤਕ ਹੁੰਦੇ ਆ, ਉਹਨਾਂ ਲੋਕਾਂ ਨੇ ਭਾਰੀ ਬਹੁਮਤ ਨਾਲ ਭਾਈ ਸਾਹਿਬ ਨੂੰ ਜਿਤਾ ਰਹੇ ਆ। ਉਹਨਾਂ ਅੱਗੇ ਸਾਡਾ ਸਿਰ ਝੁਕਦਾ। ਅਸੀਂ ਕੋਈ ਕੌਣ ਸੀਗੇ? ਅਸੀਂ ਪੰਜ ਬੰਦੇ ਸ਼ੁਰੂ ਹੋਏ ਸੀ। ਤਖਤ ਸ੍ਰੀ ਦਮਦਮਾ ਸਾਹਿਬ ਸਤਾ ਤਲਵੰਡੀ ਸਾਬੋ ਕਲਗੀਧਰ ਪਾਤਸ਼ਾਹ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ, ਸਾਡੇ ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਸੀ। ਪੰਜ ਸਿੰਘ ਸੀਗੇ ਪਹਿਲੇ ਦਿਨ ਤੇ ਗੁਰੂ ਸਾਹਿਬ ਨੇ ਕਾਫਲਾ ਬਣਾ ਦਿੱਤਾ। ਇਹ ਮੈਂ ਕਹੂੰਗਾ ਅਸੀਂ ਵਡਿਆਈ ਕਰੀਏ, ਜਿੱਤ ਅਕਾਲ ਪੁਰਖ ਦੀ ਜਿੱਤ ਆ, ਪ੍ਰਮਾਤਮਾ ਆਪ ਸਹਾਈ ਹੋ ਰਿਹਾ, ਉਹ ਹੀ ਵਸਿਆ ਸਾਰੇ ਲੋਕਾਂ ਦੇ ਵਿੱਚ ਤੇ ਸਾਡੇ ਕੋਲ ਤਾਂ ਕਿਸੇ ਪਿੰਡ 'ਚ ਕੋਈ ਵਰਕਰ ਵੀ ਨਹੀਂ ਸੀ ਜੀ। ਆਪਣਾ ਅੱਜ ਕਿਸਾਨ ਅੱਜ ਬਾਰਡਰਾਂ ਤੇ ਬੈਠਾ, ਮਜ਼ਦੂਰ ਦੁਖੀ ਆ, ਦੁਕਾਨਦਾਰ ਦੁਖੀ ਆ, ਉਹਨਾਂ ਦੀ ਆਵਾਜ਼ ਪਾਰਲੀਮੈਂਟ 'ਚ ਪਹੁੰਚਾਵਾਂਗੇ, ਪਾਰਲੀਮੈਂਟ 'ਚ ਚੱਕਾਂਗੇ। ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਬੈਠੇ ਆ, Punjab ਦੇ ਮਸਲੇ ਜਿਹੜੇ ਜਿਉਂ ਦੀ ਤਿਉਂ ਖੜ੍ਹੇ ਆ, ਆਨੰਦਪੁਰ ਦਾ ਮਤਾ ਉੱਨੀ ਸੌ ਸੰਤਾਲੀ ਜਿਹੜੇ ਸਾਡੇ ਨਾਲ ਵਾਅਦੇ ਕੀਤੇ, ਵੱਧ ਅਧਿਕਾਰ ਦਿੱਤੇ ਜਾਣ Punjab ਨੂੰ। Punjab ਦੀ ਰਾਜਧਾਨੀ ਜਿਹੜੀ ਚੰਡੀਗੜ੍ਹ ਆ, Punjab ਨੂੰ ਅੱਜ ਤੱਕ ਜਿਹੜਾ ਇੱਕੋ ਇੱਕ ਸੂਬਾ, ਉਹਦੀ ਉਹਦੀ ਰਾਜਧਾਨੀ ਨਹੀਂ ਮਿਲੀ। ਸਾਡਾ ਤਿੰਨ ਲੱਖ ਨੌਜਵਾਨ ਹਰੇਕ ਸਾਲ ਵਿਦੇਸ਼ਾਂ ਨੂੰ ਜਾ ਰਿਹਾ, ਇੱਥੇ ਕੋਈ ਰੁਜ਼ਗਾਰ ਦਾ ਪ੍ਰਬੰਧ ਹੀ ਨਹੀਂ ਕੀਤਾ। ਤੇ ਪੰਜਾਬੀ ਮਾਂ ਬੋਲੀ ਚਾਰ ਚੁਫੇਰਿਓਂ ਸਾਨੂੰ ਤੇ ਹਮਲੇ ਹੋ ਰਹੇ ਆ, ਸਾਡਾ ਮੁਲਾਜ਼ਮ ਵਰਗ ਵੀ ਦੁਖੀ ਆ, ਸਭ ਦੁਖੀ ਆ ਲੋਕ। ਉਹਨਾਂ ਦੀ ਆਵਾਜ਼ ਪਾਰਲੀਮੈਂਟ 'ਚ ਸਰਬਜੀਤ ਸਿੰਘ ਜੀ ਖਾਲਸਾ ਚੱਕੂਗਾ, ਕਿਉਂਕਿ ਉਹ ਖੂਨ ਆ, ਸ਼ਹੀਦ ਦਾ ਖੂਨ ਆ ਜਿਹਨੇ ਉਹਨਾਂ ਦੇ ਮਾਤਾ ਬੀਬੀ ਬਿਮਲ ਕੌਰ ਖਾਲਸਾ ਨੇ, ਤੁਸੀਂ ਰਿਕਾਰਡ ਕਢਾ ਲਓ, ਦੋ ਸਾਲ ਐਮਪੀ ਰਹੇ, ਸਰਕਾਰ ਟੁੱਟ ਗਈ ਸੀ, ਉਦੋਂ ਬਾਅਦ ਦੁਬਾਰਾ ਇਲੈਕਸ਼ਨ ਹੋਇਆ, ਉਹ ਦੋ ਸਾਲ ਰਹੇ ਆ, ਉੱਥੇ ਬੋਲਦੇ ਰਹੇ ਆ। ਰਾਜੀਵ ਗਾਂਧੀ ਕਾਤਲ ਆ ਸਿੱਖਾਂ ਦਾ। ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਜੇ ਸਾਡੇ ਸਿੱਖ ਆ ਦਿੱਲੀ 'ਚ ਗਲਾਂ 'ਚ ਟਾਇਰ ਪਾ ਕੇ ਮਾਰੇ ਗਏ, ਉਹਨਾਂ ਦੀ ਆਵਾਜ਼ ਉਠਾਉਂਦੀ ਰਹੀ, ਰਾਜੀਵ ਗਾਂਧੀ ਕਾਤਲ ਹੈ ਤੇ ਪਰਚਾ ਦਰਜ ਕਰੋ। ਸਿੱਖਾਂ ਦੇ ਜਿਹੜੇ ਮਸਲੇ ਸੀ, ਅਨੰਦਪੁਰ ਦੇ ਮਤੇ ਦੀ ਲੜਾਈ ਜਿਹੜੀ ਲੜੀ ਅਸੀਂ, ਜਿਹਨੂੰ ਐਵੇਂ ਹਊਆ ਬਣਾ ਕੇ ਪੇਸ਼ ਕੀਤਾ ਉਸ ਸਮੇਂ ਦੇ ਮੀਡੀਆ ਨੇ, ਜਿਹਦੇ ਵਿੱਚ ਮੰਗ ਇਹ ਸੀ ਕਿਸਾਨ ਆਪਦੀ ਫਸਲ ਦਾ ਆਪ ਮੁੱਲ ਤੈਅ ਤੈਅ ਕਰ ਸਕਣ। ਜੇ ਗਾਂਧੀ ਦੀ ਫੋਟੋ ਲੱਗ ਸਕਦੀ ਆ ਤੇ ਉਹਦੇ ਤੇ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੀ ਫੋਟੋ ਕਿਉਂ ਨਹੀਂ ਲੱਗ ਸਕਦੀ? ਚੁੰਗੀ ਮਾਫ ਕੀਤੀ ਜਾਵੇ, Punjab ਨੂੰ ਵੱਧ ਅਧਿਕਾਰ ਦਿੱਤੇ ਜਾਣ। ਇਹ ਇਹ ਮੰਗਾਂ ਸੀ ਅਨੰਦਪੁਰ, ਉਹ ਲੜਾਈ ਅਸੀਂ ਅਨੰਦਪੁਰ ਦੇ ਮਤੇ ਦੀ ਲੜਾਂਗੇ। ਬਿਲਕੁਲ ਵਿਰੋਧੀਆਂ ਦਾ ਇਹ ਇਹ ਹੁੰਦਾ, ਪਰ ਸਾਨੂੰ ਦੁੱਖ ਹੁੰਦਾ, ਅਕਾਲੀ ਦਲ ਨੂੰ ਨਹੀਂ ਚਾਹੀਦਾ ਸੀ। ਅਕਾਲੀ ਦਲ ਨੇ ਰਾਜ ਕੀਤਾ ਉਹਨਾਂ ਸ਼ਹੀਦਾਂ ਦੇ ਡੁੱਲੇ ਖੂਨ ਤੇ ਕੁਰਸੀਆਂ ਡਾਹ ਕੇ। ਜੇ ਸ਼ਹੀਦ ਭਾਈ ਬੇਅੰਤ ਸਿੰਘ ਕੁਰਬਾਨੀ ਨਾ ਕਰਦਾ, ਅਕਾਲੀ ਦਲ ਨੂੰ ਕਿਹਨੇ ਪੁੱਛਣਾ ਸੀ? ਸ਼ਹੀਦ ਭਾਈ ਦਿਲਾਵਰ ਸਿੰਘ ਬੇਅੰਤਾ ਬੁੱਚੜ, ਜਿਹੜਾ ਸਾਡੇ ਨੌਜਵਾਨ ਨੇਕਾਂ ਸ਼ਹੀਦ ਕੀਤੇ, ਇਹਨਾਂ ਨੂੰ ਮੋਗੇ ਤੋਂ ਗਾਂਹ ਬੁੱਗੀਪੁਰਾ ਚੌਂਕ ਤੋਂ ਗਾਂਹ ਲੰਘਣ ਨਹੀਂ ਦਿੰਦਾ ਸੀ ਬੇਅੰਤ ਸਿੰਘ, ਤੇ ਉਹਨੂੰ ਗੱਡੀ ਚੜਾਉਣ ਵਾਲੇ ਦਿਲਾਵਰ ਸਿੰਘ, ਉਹਨਾਂ ਨੌਜਵਾਨਾਂ ਦੇ ਕਰਕੇ ਇਹਨਾਂ ਨੇ ਅੱਜ ਇੱਥੇ ਰਾਜ ਭਾਗ ਕੀਤਾ। ਪੰਜ ਸਾਲ ਮੁੱਖ ਮੰਤਰੀ ਰਹੇ ਆ, ਕੀ ਕੀਤਾ ਇਹਨਾਂ ਨੇ Punjab ਦਾ? ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਅੱਜ ਤੱਕ ਇਨਸਾਫ ਨਹੀਂ ਮਿਲਿਆਗਾ। ਬਹਿਬਲ ਗੋਲੀ ਕਾਂਡ ਦੋ ਸਿੰਘ ਸ਼ਹੀਦ ਹੋਏ, ਇਹਦਾ ਇਨਸਾਫ ਨਹੀਂ ਮਿਲਿਆਗਾ। ਇਹ ਸਾਰੀ ਲੜਾਈ ਅਸੀਂ ਲੜਾਂਗੇ। ਤੇ ਨਸ਼ਾ ਅੱਜ Punjab ਦੇ ਵਿੱਚ ਆ, ਬਜ਼ੁਰਗ ਨੌਜਵਾਨ ਮਾਪੇ ਆਪਦੇ ਪੁੱਤਰਾਂ ਦੀਆਂ ਸੇ ਕਿਉਂ ਅਸੀਂ ਜਾ ਰਹੇ, ਅਸੀਂ ਜਾਂਦੇ ਸੀਗੇ, ਅਸੀਂ ਉੱਥੇ ਲਗਾਤਾਰ ਤੁਸੀਂ ਦੇਖਦੇ ਰਹੇ ਮੋਰਚੇ ਤੇ ਜਾਂਦੇ ਰਹੇ ਆ। ਉਹ ਇੱਕ ਸ਼ਹੀਦ ਦਾ ਪੁੱਤਰ ਆਪਦਾ ਇੱਕ ਗਰੀਬ ਪਰਿਵਾਰ ਚੋਂ ਆ, ਉਹ ਕਿਹੜਾ ਪੋਲੀਟੀਕਲ ਵਿਚਰ ਰਿਹਾ ਸੀ ਪਹਿਲਾਂ, ਉਹ ਤਾਂ ਇੱਕ ਆਪਦੇ ਪਰਿਵਾਰ ਨੂੰ ਚਲਾ ਰਿਹਾ ਸੀ ਵਿਚਾਰਾ। ਹੁਣ ਆਊਗਾ ਜਦੋਂ ਲੋਕਾਂ ਨੇ ਸਾਥ ਦਿੱਤਾ, ਲੋਕਾਂ ਨੇ ਉਹਨੂੰ ਅੱਜ ਹੱਥਾਂ ਤੇ ਚੱਕ ਲਿਆ, ਅੱਜ ਅਸੀਂ ਉਹਨੂੰ ਲੈ ਕੇ ਚੱਲਾਂਗੇ। ਅਸੀਂ ਜਾਂਦੇ ਰਹੇ ਉਹਦੀ ਥਾਂ ਤੇ, ਅਸੀਂ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ, ਅਸੀਂ ਅੱਜ ਵੀ ਸੰਘਰਸ਼ ਕਰਾਂਗੇ ਜਿੱਥੇ।
ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਤਾਂ, ਕਿਉਂਕਿ ਦੇਖੋ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ। ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ, ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ, ਵੀ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਬਾਈ ਜੀ, ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾਂ ਮੇਥੋਂ ਤੇਲ ਪਵਾਏ ਮੋਟਰਸਾਈਕਲਾਂ ਤੇ ਲੋਹ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ੍ਹ ਕੇ। ਉਹਨਾਂ ਨੇ ਕਿਤੇ ਨੇ ਨਹੀਂ ਵਿਚਾਰੇ ਨੇ ਮੈਨੂੰ ਪਾਣੀ ਨੂੰ ਕਿਹਾ, ਕਿਸੇ ਨੇ ਨਹੀਂ ਚਾਹ ਨੂੰ ਕਿਹਾ, ਕਿਸੇ ਨੇ ਨਹੀਂ ਰੋਟੀ ਨੂੰ ਕਿਹਾ, ਕਿਸੇ ਨੇ ਨਹੀਂ ਮੋਟਰਸਾਈਕਲਾਂ 'ਚ ਤੇਲ ਨੂੰ ਕਿਹਾ। ਬਹੁਤ ਬਹੁਤ ਪਿਆਰ ਦਿੱਤਾ ਹੈ, ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੇ। ਇੰਨਾ ਇੰਨਾ ਸਤਿਕਾਰ, ਮਾਣ, ਇੱਜ਼ਤ, ਪਿਆਰ ਦਿੱਤਾ ਫਰੀਦਕੋਟ ਵਾਲਿਆਂ ਨੇ, ਮੈਂ ਮੈਂ ਇਹਨਾਂ ਦਾ ਸਦਾ ਹੀ ਰਿਣੀ ਰਹੂੰਗਾ।
ਸਰ ਜੀ, ਮੇਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ, ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਸੀਗੇ ਮੈਦਾਨ ਦੇ ਵਿੱਚ, ਤੇ ਕਾਫੀ ਵੱਡੀ ਲੀਡ ਮਿਲ ਰਹੀ ਹੈ ਤੁਹਾਨੂੰ।
ਹਾਂਜੀ, ਗੱਲ ਇਹ ਹੈ ਜੀ, ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ, ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਜਿਤਾ ਕੇ ਵੇਖ ਲਿਆ। ਕਲਾਕਾਰਾਂ ਤੋਂ ਤਾਂ ਡੇਢ ਸਾਲ 'ਚ ਹੀ ਮੰਗ ਭੋ ਮੋਹ ਭੰਗ ਹੋ ਗਿਆ ਲੋਕਾਂ ਦਾ। ਇਹਨਾਂ ਦਾ ਬਸ ਨਹੀਂ ਹੈ, ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਆ, ਉੱਥੇ ਨਾਟਕ ਨੂਟਕ ਕਰਦੇ। ਇਹਨਾਂ ਦਾ ਕੰਮ ਸਿਆਸਤ 'ਚ ਨਹੀਂ ਹੈ।
ਖਾਲਸਾ ਜੀ, ਦੋ ਵਾਰੀ ਪਹਿਲਾਂ ਵੀ ਤੁਸੀਂ ਇਲੈਕਸ਼ਨ ਲੜਿਆ ਸੀ, ਗੇਰੀ ਵਿੱਚ ਤੋਂ ਲੜ ਰਹੇ ਹੋ, ਕੀ ਡਿਫਰ ਲੱਗਿਆ ਤੁਹਾਨੂੰ ਇਸ ਵਕਤ ਦਾ?
ਹਾਂਜੀ ਹਾਂਜੀ।
ਕਿਉਂਕਿ ਲੀਡ ਜਿਹੜੀ ਇੱਕਦਮ
ਡਿਫਰੈਂਸ ਇਹ ਹੈ ਜੀ, ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ, ਮਾਨ ਵੱਲੋਂ, ਹੁਣ ਮੈਂ ਲੜਿਆ ਇੰਡੀਪੈਂਡੈਂਟ। ਇਨਫੈਕਟ ਮੈਨੂੰ ਲੋਕਾਂ ਨੇ ਉਰੇ ਕਹਿ ਵੀ ਦਿੱਤਾ ਸੀ ਮੁਹਿੰਮ ਦੇ ਵਿੱਚ ਹੀ, ਕਹਿੰਦੇ ਬਾਈ ਜੀ ਜੇ ਤੁਸੀਂ ਇਸ ਵਾਰੀ ਵੀ ਕਿਸੇ ਪਾਰਟੀ ਵੱਲੋਂ ਖੜਦੇ, ਅਸੀਂ ਤੁਰਦੇ ਨਹੀਂ ਤੁਹਾਡੇ ਨਾਲ। ਅਸੀਂ ਤਾਂ ਹੀ ਤੁਰੇ ਹਾਂ ਤੁਹਾਡੇ ਨਾਲ ਵੀ ਤੁਸੀਂ ਇੰਡੀਪੈਂਡੈਂਟ ਹੋ, ਜਿਨ੍ਹਾਂ ਦੇ ਨਾਂ ਤੇ ਤੁਸੀਂ।